ਹੈਲੋ ਜੀ, ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਜੈ ਮਾਤਾ ਦੀ, ਰਾਮ ਰਾਮ। ਤੁਹਾਡਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ Daily Life Vlogs ਤੇ। ਇੱਧਰ ਵੇਖੋ ਹੁੰਦੀਆਂ ਸਫਾਈਆਂ, ਇਦਾਂ ਸਫਾਈਆਂ ਕਰੀਦੀਆਂ ਵਾ, ਗੱਲਾਂ ਦੇ ਕੜਾ ਨਹੀਂ ਬਣਾਈਦੇ। ਇੱਧਰ ਵੇਖੋ,
ਚਾਹ ਨਾ ਚਾਹ ਤੇ ਘੱਟਾ ਨਾ ਪਵੇ।
ਨਾਲੇ ਕੰਮ ਵੀ ਕਰੀਦਾ ਵਾ, ਨਾਲੇ ਆਟੋ ਲੈ ਕੇ ਵੀ ਜਾਈਦਾ ਵਾ, ਨਾਲੇ ਘਰ ਦੇ ਕੰਮ ਵੀ ਕਰੀਦੇ ਆ।
ਝੋਟਾ ਸਾਡਾ ਬਾਹਰ ਲੱਗਾ।
ਝੋਟਾ ਸਾਡਾ ਬਾਹਰ ਲੱਗਾ ਵਾ, ਉਹ ਵੀ ਤਿਆਰ ਹੈ ਜਾਣ ਵਾਸਤੇ। ਬਸ ਅਸੀਂ ਵੀਡੀਓ ਪਾ ਕੇ ਹੁਣ ਵੀਡੀਓ ਪਾਉਣੀ ਅੱਜ, ਸਪੈਸ਼ਲ ਸਪੈਸ਼ਲ ਰੈਸਪੀ ਬਣਾਉਣੀ ਅੱਜ, ਤੇ ਉਹਦੀ ਵੀਡੀਓ ਪਾਵਾਂਗੇ। ਮੁੜ ਕੇ ਜਾਵਾਂਗੇ ਕੰਮ ਤੇ, ਕੰਮ ਤੇ ਜਾ ਕੇ ਫਿਰ ਰਾਤ ਨੂੰ ਘਰ ਆਵਾਂਗੇ, ਆਣ ਕੇ ਰੋਟੀ ਖਾਵਾਂਗੇ। ਨਾਲ ਫਿਰ YouTube family ਦਾ ਵੀ ਧਿਆਨ ਰੱਖਣਾ ਪੈਂਦਾ ਨਾ, ਕੰਮ ਦੇ ਨਾਲ ਨਾਲ ਫਿਰ ਸਾਰੇ ਪਾਸੇ ਧਿਆਨ ਰੱਖਣਾ ਪੈਂਦਾ।
ਇੱਧਰ ਬਣ ਗਈ ਚਾਹ,
ਇੱਧਰ ਮੰਮੀ ਨੇ ਚਾਹ ਵੀ ਧਰਤੀ ਹੈ।
ਫੜ ਚਾਹ।
ਮੰਮੀ ਮਾੜਾ ਇੱਧਰ ਨੂੰ ਆਇਆ, ਇੱਥੇ ਫੇਰਦਾ ਤੁਹਾਡੇ ਪੈਰਾਂ 'ਚ ਤੀਲਾਂ ਜਿਹੀਆਂ ਬੜੀਆਂ ਇਕੱਠੀਆਂ ਹੋਈਆਂ। ਇੱਕ ਹੁਣ ਮੈਂ ਹੱਥ ਧੋਲਾਂ। ਬਿੱਲੋ ਬੈਠੀ ਆ। ਬਿੱਲੋ ਗਰਮੀ ਲੱਗਦੀ ਹੈਂ? ਗਰਮੀ ਲੱਗਦੀ ਬਿੱਲੋ? ਗਰਮੀ ਲੱਗਦੀ? ਵੇਖ ਪਹਿਲਾਂ ਉਧਰ ਬੈਠੀ ਬਾਥਰੂਮ ਦੇ ਬੂਹੇ ਲਾਗੇ।
ਅੱਜ ਅਸੀਂ ਬਣਾਵਾਂਗੇ ਬਰੈਡ ਦੀ ਮਠਿਆਈ। ਤੇ ਬਰੈਡ ਦੀ ਮਠਿਆਈ ਬਣਾਉਣ ਵਾਸਤੇ ਆਪਾਂ ਬ੍ਰੈਡ ਲਏ ਆ, ਬ੍ਰੈਡ ਲਏ ਆਪਾਂ ਦੋ, ਤਿੰਨ, ਚਾਰ, ਪੰਜ, ਛੇ ਪੀਸ ਲਏ ਆ। ਤੇ ਇੱਕ ਗਲਾਸ ਆਪਾਂ ਲੈਣਾ ਦੁੱਧ ਦਾ, ਦੁੱਧ ਲੈਣਾ ਫੁੱਲ ਕਰੀਮ। ਤੇ ਇੱਕ ਆਪਾਂ ਬਦਾਮ ਦੀਆਂ ਗਿਰੀਆਂ ਜਿਹੜੀਆਂ ਵਾ ਉਹ ਪੀਸ ਲਈਆਂ ਥੋੜ੍ਹੀਆਂ ਜਿਹੀਆਂ। ਆਹ ਲਿਆ ਆਪਾਂ ਕਸਟਰਡ ਪਾਊਡਰ, ਤੇ ਆਹ ਲਈ ਆਪਾਂ ਚੀਨੀ ਦੇ ਦੋ ਚਮਚੇ, ਤੇ ਆਹ ਆਪਾਂ ਇਲਾਚੀ ਪਾਊਡਰ, ਲਾਚੀਆਂ ਨੂੰ, ਹਰੀਆਂ ਲਾਚੀਆਂ ਜਿਹੜੀਆਂ ਵਾ ਇਹਨਾਂ ਨੂੰ ਕੁੱਟ ਲਿਆ। ਇਹ ਵੀ ਪਾਉਣੀਆਂ ਜਿਹੜੀਆਂ ਵਾ ਜ਼ਰੂਰੀ ਆ, ਕਿਉਂਕਿ ਇਹਦੇ ਪਾਉਣ ਦੇ ਨਾਲ ਬਹੁਤ ਵਧੀਆ ਜਿਹੜਾ ਵਾ ਮਠਿਆਈ ਇਹ ਬਣਦੀ ਆ। ਤੇ ਆਹ ਲਿਆ ਆਪਾਂ ਕੇਸਰ ਦੇ ਧਾਗੇ, ਜਿਹੜੇ ਕਿ ਇਹ ਚਾਰ ਚੰਨ ਲਾਉਣਗੇ ਮਠਿਆਈ ਨੂੰ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ ਕਿਸ ਤਰ੍ਹਾਂ ਬਣਾਉਣੀ ਆ। ਲਓ ਜੀ, ਆਪਾਂ ਜਿਹੜਾ ਸਿਲੰਡਰ ਵਾ, ਗੈਸ ਵਾ, ਉਹਨੂੰ ਔਨ ਕਰ ਲੈਨੇ ਆ ਤੇ ਫਿਰ ਤੇ ਰੱਖਦੇ ਆ ਫਰਾਈ ਪੈਨ। ਤੇ ਫਰਾਈ ਪੈਨ ਆਪਾਂ ਰੱਖ ਦਿੱਤਾ ਉੱਤੇ। ਤੇ ਹੁਣ ਆਪਾਂ ਦੁੱਧ ਲਵਾਂਗੇ, ਇੱਕ ਗਲਾਸ ਜਿਹੜਾ ਲਿਆ ਵਾ ਇਹ ਫੁੱਲ ਕਰੀਮ ਦੁੱਧ ਵਾ। ਤੇ ਇਹਨੂੰ ਆਪਾਂ ਪਹਿਲਾਂ ਉਬਾਲਾਂਗੇ। ਉਬਾਲਾ ਤੇ ਇਹਨੂੰ ਆਇਆ ਹੀ ਆ। ਤੇ ਹੁਣ ਆਪਾਂ ਇਹਦੇ ਵਿੱਚ ਨਾ ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ, ਦੁੱਧ ਨੂੰ ਥੋੜਾ ਜਿਹਾ ਕਾੜਾਂਗੇ। ਜਿੰਨਾ ਚਿਰ ਸਾਡਾ ਦੁੱਧ ਕੱਢਦਾ ਵਾ ਉਨਾ ਚਿਰ ਆਪਾਂ ਇਹਦੇ ਵਿੱਚ ਕਸਟਰਡ ਪਾਊਡਰ ਜਿਹੜਾ ਥੋੜਾ ਜਿਹਾ ਠੰਡਾ ਦੁੱਧ ਲੈਣਾ ਵਾ, ਗਰਮ ਨਹੀਂ ਲੈਣਾ। ਤੇ ਇਹਦੇ ਵਿੱਚ ਆਪਾਂ ਕਸਟਰਡ ਪਾਊਡਰ ਜਿਹੜਾ ਵਾ ਇਹ ਘੋਲਣਾ ਵਾ। ਤੇ ਆ ਦੋ ਚਮਚੇ ਜਿਹੜਾ ਵਾ ਕਸਟਰਡ ਪਾਊਡਰ ਵਾ, ਇਹ ਸਾਰਾ ਪਾ ਦੇਣਾ।
ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਘੋਲ ਲੈਣਾ ਵਾ, ਇਹਦੀਆਂ ਗੰਢਾਂ ਜਿਹੜੀਆਂ ਨਾ ਉਹ ਨਾ ਵੱਜਣ। ਜੇ ਆਪਾਂ ਗਰਮ ਗਰਮ ਦੁੱਧ ਦੇ ਵਿੱਚ ਪਾ ਦਾਂਗੇ ਤੇ ਇਹਦੀਆਂ ਗੰਢਾਂ ਜਿਹੀਆਂ ਵੱਜ ਜਾਂਦੀਆਂ ਵਾ ਤੇ ਫਿਰ ਜਿਹੜਾ ਵਾ ਵਧੀਆ ਨਹੀਂ ਬਣਦਾ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਤੇ ਠੰਡੇ ਦੁੱਧ ਵਿੱਚ ਜਿਹੜਾ ਉਹ ਵਧੀਆ ਹੋ ਜਾਂਦਾ ਵਾ, ਤੇ ਜੇ ਗਰਮ ਦੁੱਧ ਹੋਵੇ ਤੇ ਉਹਦੇ 'ਚ ਨਹੀਂ ਵਧੀਆ ਹੁੰਦਾ। ਹੁਣ ਵੇਖੋ, ਤੁਸੀਂ ਵੇਖ ਹੀ ਸਕਦੇ ਕਸਟਰਡ ਪਾਊਡਰ ਬਿਲਕੁਲ ਘੁਲ ਗਿਆ ਵਿੱਚ। ਤੇ ਆਪਾਂ ਇਹਨੂੰ ਹਿਲਾਉਂਦੇ ਆ, ਦੁੱਧ ਨੂੰ ਆਪਾਂ ਹਿਲਾਉਂਦੇ ਆ। ਦੁੱਧ ਸਾਡਾ ਕੜ ਗਿਆ ਵਾ। ਤੇ ਹੁਣ ਇਹਦੇ ਵਿੱਚ ਪਾਉਂਦੇ ਆਪਾਂ ਕਸਟਰਡ ਪਾਊਡਰ ਜਿਹੜਾ ਨਾ ਉਹ ਵੀ ਪਾ ਦਿੰਦੇ ਵਿੱਚ ਸਾਰਾ। ਗੈਸ ਨੂੰ ਕਰ ਦਿੰਦੇ ਹੌਲੀ ਤੇ ਇਹਨੂੰ ਆਪਾਂ ਘੋਲਣਾ ਵਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਕੇਸਰ ਦੇ ਧਾਗੇ। ਕੇਸਰ ਦੇ ਧਾਗੇ ਪਾਉਣ ਨਾਲ ਨਾ ਬਹੁਤ ਵਧੀਆ ਰੰਗਤ ਆਉਂਦੀ ਆ, ਤੇ ਇੱਕ ਜਿਹੜੀ ਆ ਇਹ ਚੰਗਾ ਹੁੰਦਾ, ਕੇਸਰ ਦੇ ਧਾਗੇ ਜਿਹੜੇ ਵਧੀਆ ਹੁੰਦੇ ਆ। ਤੇ ਥੋੜੇ ਜਿਹੇ ਆਪਾਂ ਪਾਵਾਂਗੇ, ਥੋੜਾ ਜਿਹਾ ਪਾਵਾਂਗੇ ਆਪਾਂ ਚੁਟਕੀ ਇਲਾਚੀ ਪਾਊਡਰ, ਹਰੀਆਂ ਇਲਾਚੀਆਂ ਜਿਹੜੀਆਂ ਨਾ ਇਹਨਾਂ ਨੂੰ ਕੁੱਟਿਆ ਆਪਾਂ। ਤੇ ਥੋੜੀ ਜਿਹੀ ਆਪਾਂ ਪਾਵਾਂਗੇ ਚੀਨੀ, ਦੋ ਚਮਚੇ। ਤੇ ਇਹ ਜਿਹੜਾ ਤੁਸੀਂ ਆਪਣੀ ਲੋੜ ਅਨੁਸਾਰ ਪਾਉਣਾ ਵਾ, ਜਿੰਨੀ ਕੁ ਤੁਹਾਨੂੰ ਮਿੱਠਾ ਚੰਗਾ ਲੱਗਦਾ ਉਨੀ ਕੁ ਤੁਸੀਂ ਪਾਇਓ। ਤੇ ਆਪਾਂ ਬਦਾਮ ਜਿਹੜੇ ਆ ਇਹ ਕੁੱਟੇ ਥੋੜੇ ਜਿਹੇ ਵਿੱਚ ਪਾ ਦਾਂਗੇ, ਥੋੜੇ ਜਿਹੇ ਪਾਉਣੇ ਆ, ਬਾਕੀ ਆਪਾਂ ਫੇਰ ਪਾਵਾਂਗੇ। ਤੇ ਇਹਨੂੰ ਆਪਾਂ ਦੁੱਧ ਨੂੰ ਓਨਾ ਚਿਰ ਆਪਾਂ ਘੋਲੀ ਜਾਂਦੇ ਆ, ਨਾਲੇ ਤੇ ਸਾਡੀ ਖੰਡ ਜਿਹੜੀ ਇਹ ਘੁਲ ਜੂਗੀ ਤੇ ਨਾਲੇ ਕਸਟਰਡ ਪਾਊਡਰ ਜਿਹੜਾ ਇਹ ਚੰਗੀ ਤਰ੍ਹਾਂ ਬਣ ਜਾਊਗਾ। ਥੋੜਾ ਸੰਘਣਾ ਕਰਨਾ ਰਿੰਨ ਕੇ। ਤੇ ਓਨਾ ਚਿਰ ਆਪਾਂ ਜਿਹੜੇ ਬ੍ਰੈਡ ਵਾ ਇਹਦੇ ਪੀਸ ਕਰ ਲੈਂਦੇ ਆ। ਆਪਾਂ ਕੋਈ ਵੀ ਗੋਲ ਜਿਹੜੀ ਚੀਜ਼ ਆ ਲੈਣੀ ਆ,
ਗਲਾਸ ਲਾਉਣਾ ਸਗੋਂ।
ਗਲਾਸ ਵਿੱਚ ਨਹੀਂ ਆਉਣਾ ਹਨਾ, ਵੱਡਾ ਹੋਣਾ ਗਲਾਸ।
ਨਹੀਂ ਕਰ।
ਤੇ ਇਹਦੇ ਵਿੱਚ ਆ ਵੀ ਬੜੀ ਵਧੀਆ ਚੀਜ਼ ਆ। ਆ ਵੇਖੋ, ਤੁਹਾਡੀ ਮਰਜ਼ੀ, ਤੁਸੀਂ ਜਿਸ ਤਰ੍ਹਾਂ ਵੀ ਪੀਸ ਕਰਨੇ ਹੋਣ ਤੁਸੀਂ ਕਰ ਸਕਦੇ ਜੋ। ਲਓ ਜੀ, ਕਸਟਰਡ ਪਾਊਡਰ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ ਵਾ ਦੁੱਧ ਜਿਹੜਾ, ਤੇ ਇਹਨੂੰ ਗੈਸ ਨੂੰ ਕਰ ਦਿੰਨੇ ਆਪਾਂ ਬੰਦ ਤੇ ਇਹਨੂੰ ਥੋੜਾ ਜਿਹਾ ਠੰਡਾ ਹੋਣ ਦਿੰਨੇ ਆ।
ਕਿੰਨਾ ਚਿਰ ਠੰਡਾ ਹੋਣ ਲੱਗਣਾ?
ਠੰਡਾ ਬਸ ਪੰਜ ਮਿੰਟ ਲੱਗਣੇ ਆ।
ਹੂੰ।
ਇਹਨੂੰ ਥੋੜਾ ਜਿਹਾ ਠੰਡਾ ਕਰ ਦਿੰਨੇ ਆ।
ਲਓ ਜੀ, ਪੰਜ ਮਿੰਟ ਲੱਗਣੇ ਇਹਨੂੰ ਠੰਡਾ ਹੋਣ ਲੱਗਿਆ, ਤੇ ਠੰਡਾ ਹੁੰਦਾ ਫਿਰ ਤੁਹਾਨੂੰ ਵਿਖਾਉਂਦੇ ਆ।
ਤੇ ਬ੍ਰੈਡ ਆਪਾਂ ਇਸ ਤਰ੍ਹਾਂ ਕਰਕੇ ਰੱਖ ਦੇਣੇ ਆ ਸਾਰੇ ਪੀਸ। ਤੁਸੀਂ ਚਾਹੋ ਤੁਸੀਂ ਤਿੰਨ ਤਿੰਨ ਵੀ ਰੱਖ ਸਕਦੇ ਜੋ, ਤੇ ਇਸ ਤਰ੍ਹਾਂ ਕਿਸੇ ਚੀਜ਼ ਦੇ ਨਾਲ ਵੱਡੇ ਵੀ ਪੀਸ ਕਰ ਸਕਦੇ ਜੋ, ਛੋਟੇ ਵੀ ਕਰ ਸਕਦੇ ਜੋ, ਕਿਉਂਕਿ ਛੋਟੇ ਪੀਸ ਹੋਣਗੇ ਤੇ ਬੱਚੇ ਵੀ ਖੁਸ਼ ਹੋ ਕੇ ਖਾਣਗੇ। ਤੇ ਇਸ ਤਰ੍ਹਾਂ ਕਰਕੇ ਆਪਾਂ ਪਲੇਟ ਲੈ ਲੈਣੀ ਆ ਤੇ ਉਹਦੇ ਵਿੱਚ ਹੁਣ ਆਪਾਂ ਇਹਨੂੰ ਠੰਡਾ ਕਰਦੇ ਹਾਂ ਥੋੜਾ ਜਿਹਾ ਤੇ ਫਿਰ ਤੁਹਾਨੂੰ ਵਿਖਾਲਦੇ ਹਾਂ।
ਪੱਕੇ ਥੱਲੇ ਠੰਡਾ ਕਰਨ ਦੇ।
ਕਿਉਂਕਿ ਇਹ ਜਿਹੜਾ ਇਹ ਜਿਹੜੀ ਮਠਿਆਈ ਹੈ ਠੰਡੀ ਚੰਗੀ ਲੱਗਦੀ ਆ। ਤੇ ਤੁਸੀਂ ਚਾਹੋ ਤਾਂ ਇਹਨੂੰ ਕਰਕੇ ਫਰਿੱਜ 'ਚ ਵੀ ਰੱਖ ਸਕਦੇ ਜੋ। ਤੇ ਨਹੀਂ ਨਹੀਂ, ਮਤਲਬ ਜਦੋਂ ਬਣ ਜਾਵੇ ਨਾ, ਫਰਿੱਜ 'ਚ ਵੀ ਰੱਖ ਸਕਦੇ ਜੋ।
ਗਰਮ ਗਰਮ ਵਿੱਚ ਰੱਖੀਦਾ। ਹਾਂ। ਹਾਂ। ਰੱਖ ਸਕਦੇ।
ਭਾਵੇਂ ਦੋ ਦਿਨ ਬਾਅਦ ਵੀ ਖਾ ਸਕਦੇ ਜੋ, ਤੇ ਜੇ ਫਰਿੱਜ ਚੱਲਦੀ ਆ। ਤੇ ਇਹ ਵੇਖੋ, ਕਸਟਰਡ ਪਾਊਡਰ ਜਿਹੜਾ ਉਸ ਤਰ੍ਹਾਂ ਵੀ ਇਹ ਜਿਹੜਾ ਵਾ ਦੁੱਧ ਦੇ ਵਿੱਚ ਬਣਿਆ ਵਾ, ਫੁੱਲ ਕਰੀਮ ਦੁੱਧ ਦੇ ਵਿੱਚ, ਤੇ ਵੈਸੇ ਵੀ ਤੁਸੀਂ ਪੀ ਸਕਦੇ ਜੋ ਇਹਨੂੰ। ਬਹੁਤ ਵਧੀਆ ਚੀਜ਼ ਆ, ਬੱਚੇ ਬੜੀ ਖੁਸ਼ ਹੋ ਕੇ ਖਾਂਦੇ ਆ। ਤੇ ਜੇ ਆਪਾਂ ਬ੍ਰੈਡ ਬਣਾਵਾਂਗੇ, ਬ੍ਰੈਡ ਵਾਲੀ ਮਠਿਆਈ ਤਾਂ ਉਹ ਤੇ ਹੋਰ ਵੀ ਵਧੀਆ। ਤੇ ਇਹਨੇ ਤੇ ਠੰਡਾ ਹੋ ਕੇ ਹੋਰ ਸਖਤ ਹੋ ਜਾਣਾ। ਆਪਾਂ ਇਹਦੀ ਕੁਲਫੀ ਬਣਾਵਾਂਗੇ, ਕਿੰਨੀ ਵਧੀਆ ਬਣੂਗੀ ਨਾ।
ਹੂੰ। ਸਾਡੇ ਕੋਲ ਹੈਗਾ ਉਹ ਕੁਲਫੀ ਵਾਲੇ ਵੀ, ਉਹ ਵੀ ਕਿਸੇ ਦਿਨ ਵੀਡੀਓ ਬਣਾ ਕੇ ਪਾਵਾਂਗੇ।
ਪਰ ਸਾਡੀ ਫਰਿੱਜ ਨਹੀਂ ਨਾ ਚੱਲਦੀ।
ਹਾਂ।
ਲਓ ਜੀ, ਠੰਡਾ ਹੋ ਗਿਆ ਵਾ ਤੇ ਹੁਣ ਆਪਾਂ ਇਹ ਬ੍ਰੈਡਾਂ ਦੇ ਉੱਤੇ ਪਾਉਣੇ ਆ। ਇਹ ਮਠਿਆਈ ਜਿਹੜੀ ਆ ਬਹੁਤ ਵਧੀਆ ਬਣਦੀ ਆ, ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ। ਇੱਕ ਵਾਰੀ ਤੁਸੀਂ ਬਣਾਓਗੇ ਤੇ ਬੱਚੇ ਬਾਰ-ਬਾਰ ਮੰਗਣਗੇ। ਲਓ ਜੀ, ਬਰੈਡ ਦੀ ਮਠਿਆਈ ਬਣ ਕੇ ਸਾਡੀ ਤਿਆਰ ਆ ਤੇ ਬਹੁਤ ਵਧੀਆ ਮਠਿਆਈ ਬਣੀ ਆ। ਤੇ ਤੁਸੀਂ ਵੀ ਆਪਣੇ ਘਰ ਬਣਾ ਕੇ ਵੇਖਣੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਲਾਈਕ ਕਰੋ, ਸ਼ੇਅਰ ਕਰਨਾ ਤੇ ਬੈਲ ਆਨ ਦੀ ਘੰਟੀ ਦਬਾਉਣਾ ਨਾ ਭੁੱਲਣਾ। ਜਿਹੜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਵੀਡੀਓ ਨੂੰ ਪੂਰੀ ਵੇਖਿਆ ਕਰੋ ਤਾਂ ਜੋ ਨੋਟੀਫਿਕੇਸ਼ਨ ਸਾਡੀਆਂ ਸਾਰੀਆਂ ਤੁਹਾਡੀ ਆਉਣ ਵਾਲੀਆਂ ਜਿਹੜੇ ਵੀਡੀਓ ਤੁਹਾਨੂੰ ਮਿਲਣਗੀਆਂ। ਤੇ ਬ੍ਰੈਡ ਦੀ ਮਠਿਆਈ ਵੇਖੋ, ਤੁਸੀਂ ਵੀ ਆਪਣੇ ਘਰ ਬਣਾ ਕੇ ਵੇਖਣੀ ਵੀ ਕਿੰਨੀ ਵਧੀਆ ਬਣੀ ਆ ਤੇ ਕਿੰਨੀ ਸੌਫਟ ਬਣੀ ਆ, ਤੇ ਬੱਚੇ ਜਿਹੜੇ ਸਾਰੇ ਖੁਸ਼ ਹੋ ਕੇ ਖਾਣਗੇ। ਵੇਖੋ ਕਿੰਨੀ ਵਧੀਆ ਮਠਿਆਈ ਬਣੀ ਆ, ਬਿਲਕੁਲ ਐ ਨਰਮ ਨਰਮ।
ਮੈਂ ਖਾਓ, ਚੈੱਕ ਖਾ ਕੇ ਚੈੱਕ ਕਰੋ।
ਹੂੰ।
ਹਾਂ।
ਬਹੁਤ ਵਧੀਆ ਮਠਿਆਈ ਬਣੀ ਆ।
ਲਓ ਜੀ, ਕਰੋ ਚੈੱਕ, ਹੋ ਗਈ ਪਾਸ।
ਹੂੰ। ਬਹੁਤ ਟੇਸਟੀ ਬਣੀ ਆ।
ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਵੇਖ ਲਓ ਕਿੰਨੀ ਮਿਹਨਤ ਲੱਗਦੀ ਵੀਡੀਓ ਤੇ, ਤੇ ਤੁਸੀਂ ਚੈਨਲ ਸਬਸਕ੍ਰਾਈਬ ਨਹੀਂ ਕਰਦੇ। ਤੇ ਵੀਡੀਓ ਪੂਰੀ ਵੇਖਿਆ ਕਰੋ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਵੇਖਦੇ ਸਾਡੀ। ਤੇ ਅਸੀਂ ਇਦਾਂ ਹੀ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦੇ ਰਵਾਂਗੇ ਰੈਸਪੀ ਵਾਸਤੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, thank you.